ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਜੀ ਦੇ ਨਾਲ ਅੱਜ ਗਾਇਤਰੀ ਮੰਤਰ ਦੇ ਵਿਚਾਰ ਕਰਨੇ ਨੇ ਕਿ ਜਿਵੇਂ ਸਨਾਤਨ ਮਤ ਦਾ ਇੱਕ ਗਾਇਤਰੀ ਮੰਤਰ ਹੈ, ਬੜਾ ਸ਼ਕਤੀਸ਼ਾਲੀ, ਬੜਾ ਤਾਕਤਵਰ ਮੰਨਿਆ ਗਿਆ ਹੈ, ਕਿ ਸਿੱਖਾਂ ਦਾ ਵੀ ਕੋਈ ਗਾਇਤਰੀ ਮੰਤਰ ਹੈ। ਵੈਸੇ ਸਿੱਖਾਂ ਦੇ ਪੰਜ ਮੰਤਰ ਨੇ, ਜਿਨ੍ਹਾਂ ਵਿੱਚ ਪਹਿਲਾ ਬੀਜ ਮੰਤਰ, ਦੂਜਾ ਮੂਲ ਮੰਤਰ, ਤੀਜਾ ਗੁਰ ਮੰਤਰ, ਚੌਥਾ ਮਹਾ ਮੰਤਰ ਤੇ ਪੰਜਵਾਂ ਮਾਲਾ ਮੰਤਰ। ਪਰ ਇਹਨਾਂ ਤੋਂ ਇਲਾਵਾ ਵੀ ਇੱਕ ਗਾਇਤਰੀ ਮੰਤਰ ਵੀ ਹੈ। ਇੱਕ ਵਾਰ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੂੰ ਆਨੰਦ।